ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੀ ਹਾਂ ਆਪਣੇ YouTube channel ਦੇ ਉੱਤੇ। ਜੋ ਵੀ ਪਹਿਲੀ ਵਾਰ ਆਉਂਦੇ ਹਨ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਅੱਜ ਹਾਜ਼ਰ ਹੋਈ ਹਾਂ ਕਹਾਣੀਕਾਰ ਗੁਰਦੀਪ ਸਿੰਘ ਮੁਕੱਦਮ ਜੀ ਦੀ ਲਿਖੀ ਹੋਈ ਕਹਾਣੀ ਲੈ ਕੇ। ਆਸ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜਰੂਰ ਪਸੰਦ ਆਵੇਗੀ। ਉਦਾਸ ਤੇ ਥੱਕਿਆ ਜਿਹਾ ਉਹ ਜਦੋਂ ਹਸਪਤਾਲ ਤੋਂ ਬਾਹਰ ਆਇਆ, 2:30 ਵੱਜ ਚੁੱਕੇ ਸਨ। ਇੱਕ ਕੱਪ ਚਾਹ ਪੀ ਕੇ ਸਵੇਰੇ 8 ਵਜੇ ਉਹ ਘਰੋਂ ਨਿਕਲਿਆ ਸੀ। ਉਸਨੇ ਸੋਚਿਆ ਸੀ ਕਿ ਉਹ 9 ਵਜੇ ਹਸਪਤਾਲ ਪਹੁੰਚ ਜਾਵੇਗਾ, 11, 11:30 ਵਾਪਸ ਮੁੜ ਆਵੇਗਾ, ਪਰ ਡਾਕਟਰ ਨੇ ਉਸ ਨੂੰ ਸਕੈਨ ਕਰਵਾਉਣ ਲਈ ਕਹਿ ਦਿੱਤਾ ਸੀ। ਭੁੱਖ ਨਾਲ ਉਸ ਦੀਆਂ ਆਂਦਰਾਂ ਇਕੱਠੀਆਂ ਹੋ ਰਹੀਆਂ ਸਨ। ਹੋਟਲ ਦਾ ਮਸਾਲੇਦਾਰ ਖਾਣਾ ਉਹ ਖਾ ਨਹੀਂ ਸੀ ਸਕਦਾ। ਕਈ ਤਰ੍ਹਾਂ ਦੇ ਦਿਮਾਗ ਵਿੱਚ ਖਿਆਲ ਲੈ ਕੇ ਉਹ ਸਕੂਟਰ ਚੁੱਕ ਵਾਪਸ ਤੁਰ ਪਿਆ। ਅਜੇ ਉਹ ਸੋਚ ਹੀ ਰਿਹਾ ਸੀ ਕਿ ਸੜਕ ਕਿਨਾਰੇ ਕਿਸੇ ਢਾਬੇ ਤੋਂ ਦਹੀਂ ਚੌਲ ਖਾ ਲਵੇ। ਸਾਹਮਣੇ ਹੀ ਸੜਕ 'ਤੇ ਬਣੇ ਧਾਰਮਿਕ ਸਥਾਨ 'ਤੇ ਇੱਕ ਨਿਸ਼ਾਨ ਸਾਹਿਬ ਫੜੀ ਇੱਕ ਸੇਵਾਦਾਰ ਖੜ੍ਹਾ ਉਸ ਨੂੰ ਰੋਕਣ ਦਾ ਇਸ਼ਾਰਾ ਕਰ ਰਿਹਾ ਸੀ। "ਲੰਗਰ ਛਕ ਕੇ ਜਾਣਾ ਖਾਲਸਾ ਜੀ।" ਗੋਡਿਆਂ ਦੀ ਤਕਲੀਫ਼ ਕਾਰਨ ਉਸ ਤੋਂ ਜ਼ਮੀਨ 'ਤੇ ਬੈਠਿਆ ਨਹੀਂ ਸੀ ਜਾਂਦਾ, ਫਿਰ ਵੀ ਸਕੂਟਰ ਖੜ੍ਹਾ ਕਰਕੇ ਉਹ ਲੰਗਰ ਛਕਣ ਲਈ ਅੰਦਰ ਚਲਾ ਗਿਆ। ਉਹ ਬੈਠਣ ਲਈ ਥਾਂ ਦੇਖ ਹੀ ਰਿਹਾ ਸੀ, ਕਿਸੇ ਨੇ ਉਸ ਦਾ ਨਾਮ ਲੈ ਕੇ ਉਸ ਨੂੰ ਆਵਾਜ਼ ਮਾਰ ਦਿੱਤੀ, "ਇੱਧਰ ਆ ਜਾ ਕੇਵਲ ਸਿਆਂ, ਹੇਠਾਂ ਬਹਿ ਨਹੀਂ ਹੋਣਾ ਤੇਰੇ ਤੋਂ।" ਉਸ ਨੇ ਹੈਰਾਨੀ ਜਿਹੀ ਨਜ਼ਰਾਂ ਘੁਮਾ ਕੇ ਦੇਖਿਆ, ਲੰਗਰ ਹਾਲ ਦੇ ਇੱਕ ਪਾਸੇ ਕੰਧ ਨਾਲ ਢੋਅ ਲਾਈ ਲੰਬੇ ਜਿਹੇ ਬੈਂਚ 'ਤੇ ਇੱਕ ਬਜ਼ੁਰਗ ਬੈਠਾ ਉਸ ਨੂੰ ਬੁਲਾ ਰਿਹਾ ਸੀ। ਉਸ ਬਜ਼ੁਰਗ ਦੇ ਚਿੱਟੇ ਕੱਪੜੇ, ਚਿੱਟੀ ਦਾੜ੍ਹੀ, ਚਿੱਟੀ ਪੱਗ ਬੰਨ੍ਹੀ ਹੋਈ ਸੀ। ਸ਼ਾਇਦ ਇੱਥੇ ਦਾ ਮੁਖੀ ਹੋਵੇਗਾ, ਕੇਵਲ ਸਿਆਂ ਮਨ ਵਿੱਚ ਸੋਚ ਰਿਹਾ ਸੀ, ਪਰ ਇਸ ਗੱਲੋਂ ਹੈਰਾਨ ਵੀ ਸੀ ਕਿ ਉਹ ਮੇਰਾ ਨਾਮ ਕਿੱਦਾਂ ਜਾਣਦਾ। "ਇੱਥੇ ਆ ਜਾ," ਉਸਨੇ ਬੈਂਚ ਵੱਲ ਇਸ਼ਾਰਾ ਕਰਦਿਆਂ ਕਿਹਾ। ਉਸ ਨੂੰ ਪਹਿਚਾਣਨ ਦੀ ਕੋਸ਼ਿਸ਼ ਕਰਦਾ ਕੇਵਲ ਸਿੰਘ ਬੈਂਚ 'ਤੇ ਉਸ ਨਾਲ ਜਾ ਬੈਠਾ। ਇੱਕ ਸੇਵਾਦਾਰ ਨੂੰ ਇਸ਼ਾਰੇ ਨਾਲ ਪ੍ਰਸ਼ਾਦਾ ਲਿਆਉਣ ਲਈ ਕਹਿ ਕੇ ਉਸ ਨੇ ਕੇਵਲ ਸਿੰਘ ਨੂੰ ਪੁੱਛਿਆ, "ਪਹਿਚਾਣਿਆ ਨਹੀਂ? ਮੈਂ ਤਾਂ ਅੰਦਰ ਵੜਦਿਆਂ ਹੀ ਪਹਿਚਾਣ ਲਿਆ ਤੈਨੂੰ। ਹੋਰ ਸੁਣਾ, ਕਿੱਦਾਂ ਚੱਲ ਰਹੀ ਹੈ ਜ਼ਿੰਦਗੀ?" "ਬਹੁਤ ਵਧੀਆ ਚੱਲ ਰਹੀ ਆ, ਸਭ ਸੈੱਟ ਆ, ਆਪਣੀ ਆਪਣੀ ਥਾਂ ਮਜ਼ੇ ਕਰ ਰਹੇ ਹਾਂ। ਤੇਰਾ ਚਿਹਰਾ ਤਾਂ ਕੁਝ ਹੋਰ ਹੀ ਦੱਸ ਰਿਹਾ ਕੇਵਲ ਸਿਆਂ।" ਬਾਬੇ ਨੇ ਕੇਵਲ ਦੇ ਮੂੰਹ ਵੱਲ ਦੇਖਦਿਆਂ ਕਿਹਾ, "ਲੱਗਦਾ ਕਿ ਅਜੇ ਵੀ ਤੂੰ ਪਹਿਚਾਣਿਆ ਨਹੀਂ ਮੈਨੂੰ। ਮੈਂ ਅਵਤਾਰ ਸਿੰਘ ਕਲੇਰਾਂ ਵਾਲਾ।" "ਓ ਅਵਤਾਰਿਆ ਤੂੰ?" ਹੈਰਾਨੀ ਨਾਲ ਉਸ ਦੀਆਂ ਅੱਖਾਂ ਅੱਡੀਆਂ ਹੀ ਰਹਿ ਗਈਆਂ। "ਪ੍ਰਸ਼ਾਦਾ ਛਕ ਲੈ, ਅੰਦਰ ਬਹਿ ਕੇ ਗੱਲਾਂ ਕਰਦੇ ਆਂ। ਸਦਾ ਹੱਸਦੇ ਮੁਸਕਰਾਉਂਦੇ ਰਹਿਣ ਵਾਲੇ ਤੇਰੇ ਚਿਹਰੇ 'ਤੇ ਇੰਨੀ ਉਦਾਸੀ ਤੇ ਬੇਬਸੀ ਕਿਉਂ ਭਰੀ ਆ?" ਕਮਰੇ 'ਚ ਵੜਦਿਆਂ ਹੀ ਅਵਤਾਰ ਸਿੰਘ ਨੇ ਫਿਰ ਪੁੱਛਿਆ, "ਕੋਈ ਪਰਿਵਾਰਕ ਕਲੇਸ਼, ਕੋਈ ਤੰਗੀ?" "ਕੋਈ ਤੰਗੀ ਨਹੀਂ ਅਵਤਾਰ, ਕਿਰਪਾ ਵਾਹਿਗੁਰੂ ਦੀ। ਕਲੇਸ਼ ਕੀਹਦੇ ਨਾਲ ਪੈਣਾ?" ਕੇਵਲ ਸਿੰਘ ਨੇ ਠੰਡੀ ਆਹ ਭਰਦਿਆਂ ਕਿਹਾ। ਉਸ ਦੇ ਚਿਹਰੇ ਦੀ ਉਦਾਸੀ ਹੋਰ ਸੰਘਣੀ ਹੋ ਗਈ। "ਮੈਂ ਸਮਝਿਆ ਨਹੀਂ।"
ਦੋਨੋਂ ਬੱਚੇ ਆਸਟ੍ਰੇਲੀਆ 'ਚ ਆ, ਭਰਜਾਈ ਤੇਰੀ ਪੋਤਿਆਂ ਨੂੰ ਸਾਂਭਣ ਗਈ ਹੋਈ ਆ। ਤੂੰ ਨਹੀਂ ਗਿਆ? ਗਿਆ ਸੀ, ਦਿਲ ਨਹੀਂ ਲੱਗਾ। ਮੇਰੀ ਸਿਹਤ ਵੀ ਠੀਕ ਨਹੀਂ ਰਹਿੰਦੀ। ਮੈਂ ਸੋਚਿਆ ਜੇ ਇੱਥੇ ਕੁਝ ਹੋ ਗਿਆ, ਬੱਚਿਆਂ ਦੀ ਸਾਰੀ ਕਮਾਈ ਮੇਰੇ ਇਲਾਜ 'ਤੇ ਲੱਗ ਜਾਣੀ ਆ। ਆਹੀ ਕਮਜ਼ੋਰੀ ਆ ਸਾਡੀ ਕੇਵਲ ਸਿਆਂ, ਅਸੀਂ ਬੱਚਿਆਂ ਬਾਰੇ ਬਹੁਤ ਸੋਚਦੇ ਰਹਿੰਦੇ ਆਂ, ਪਰ ਆਪਣੇ ਬਾਰੇ ਕਦੇ ਨਹੀਂ ਸੋਚਦੇ। ਤੂੰ ਦੱਸ, ਅੱਖੜ ਸੁਭਾਅ ਵਾਲਾ ਗੁੱਸੈਲ ਜਿਹਾ ਕਾਮਰੇਡ ਅਵਤਾਰ ਸਿੰਘ ਬਾਬਾ ਕਿੱਦਾਂ ਬਣ ਗਿਆ? ਕੇਵਲ ਸਿੰਘ ਨੇ ਗੱਲ ਬਦਲਦਿਆਂ ਪੁੱਛਿਆ। ਮੇਰੇ ਇਕੱਲੇਪਣ ਦਾ ਫਾਇਦਾ ਚੁੱਕ ਕੇ ਕੁਝ ਅੰਧ ਵਿਸ਼ਵਾਸੀ ਲੋਕਾਂ ਨੇ ਮੈਨੂੰ ਬਾਬਾ ਬਣਾ ਦਿੱਤਾ। ਉਹ ਕਿਸ ਤਰ੍ਹਾਂ? ਸਾਡੇ ਦੋਹਾਂ ਦੀ ਕਹਾਣੀ ਤਾਂ ਇੱਕ ਹੀ ਹੈ, ਬਿਰਤਾਂਤ ਅਲੱਗ-ਅਲੱਗ ਹੈ। ਛੱਤ ਵੱਲ ਦੇਖਦਿਆਂ ਹੋਇਆਂ ਅਵਤਾਰ ਸਿੰਘ ਉਦਾਸ ਜਿਹੀ ਆਵਾਜ਼ ਵਿੱਚ ਦੱਸਣ ਲੱਗਾ, ਤੈਨੂੰ ਤਾਂ ਪਤਾ ਹੀ ਹੈ, ਚੰਗਾ ਖਾਂਦਾ ਪੀਂਦਾ ਪਰਿਵਾਰ ਸੀ ਸਾਡਾ। 20 ਏਕੜ ਜ਼ਮੀਨ, ਟਰੈਕਟਰ, ਸਭ ਕੁਝ ਸੀ ਸਾਡੇ ਕੋਲ। ਫਿਰ ਵੀ ਦਿਮਾਗ ਵਿੱਚ ਅਮਰੀਕਾ ਜਾਣ ਦਾ ਕੀੜਾ ਪੈਦਾ ਹੋ ਗਿਆ। ਥੋੜ੍ਹੀ ਬਹੁਤ ਨਾਂਹ-ਨੁੱਕਰ ਕਰਨ ਤੋਂ ਬਾਅਦ ਮੇਰੇ ਮਾਂ-ਬਾਪ ਨੇ ਇਸ ਸ਼ਰਤ 'ਤੇ ਮੈਨੂੰ ਅਮਰੀਕਾ ਭੇਜ ਦਿੱਤਾ ਕਿ ਮੈਂ ਵਿਆਹ ਪਿੰਡ ਆ ਕੇ ਹੀ ਕਰਵਾਵਾਂਗਾ। ਕਿਸਮਤ ਨੇ ਸਾਥ ਦਿੱਤਾ, 3 ਕੁ ਸਾਲ ਬਾਅਦ ਮੈਂ ਪੱਕਾ ਹੋ ਗਿਆ। ਗਰੀਨ ਕਾਰਡ ਲੈ ਕੇ ਮੈਂ ਆਪਣੇ ਪਿੰਡ ਆਇਆ। ਮੈਂ ਆਪਣੇ ਸਾਰੇ ਸੱਜਣ ਮਿੱਤਰਾਂ ਨੂੰ ਬਰਾਤ ਵਿੱਚ ਲਿਜਾਣਾ ਚਾਹੁੰਦਾ ਸੀ, ਪਰ ਪਤਾ ਕੀਤਾ ਤੂੰ, ਭਾਨਾ, ਹੁਸਨਾ, ਗੁਨਾ ਚੌਰੀਆ, ਮੀਕਾ ਸਭ ਬਾਹਰ ਨਿਕਲ ਚੁੱਕੇ ਸਨ। ਫਿਰ ਅਸੀਂ ਦੋਹਾਂ ਜੀਆਂ ਨੇ ਬਹੁਤ ਮਿਹਨਤ ਕੀਤੀ, ਦੋ ਪੈਟਰੋਲ ਪੰਪ ਖਰੀਦੇ। ਬੜੀ ਖੁਸ਼ਹਾਲ ਜ਼ਿੰਦਗੀ ਜੀ ਰਹੇ ਸੀ ਅਸੀਂ। ਦੂਏ ਤੀਏ ਸਾਲ ਪਿੰਡ ਗੇੜਾ ਮਾਰ ਜਾਣਾ। ਫਿਰ ਇੱਕ ਦਿਨ ਅਚਾਨਕ ਸਾਡੇ ਘਰ 'ਚ ਭੂਚਾਲ ਆ ਗਿਆ। ਲਾਡ ਪਿਆਰ ਨਾਲ ਪਾਲਿਆ ਸਾਡਾ ਇਕਲੌਤਾ ਪੁੱਤਰ ਬਿਨਾਂ ਸਾਡੇ ਨਾਲ ਕੋਈ ਗੱਲ ਕੀਤੇ ਪਾਕਿਸਤਾਨੀ ਕੁੜੀ ਵਿਆਹ ਕੇ ਘਰ ਲੈ ਆਇਆ। ਮੈਂ ਤਾਂ ਸਬਰ ਕਰ ਗਿਆ, ਪਰ ਤੇਰੀ ਭਰਜਾਈ ਰਣਜੀਤ ਕੌਰ ਇਹ ਦਿਲ ਗੱਲ 'ਤੇ ਲੈ ਬੈਠੀ। ਮੈਂ ਬਥੇਰਾ ਸਮਝਾਇਆ ਕਿ ਰਣਜੀਤ ਕੁਰੇ, ਇਹ ਤਾਂ ਮਾਮੂਲੀ ਗੱਲ ਐ ਇੱਥੇ। ਕੀ ਹੋਇਆ ਜੇ ਫਾਤਿਮਾ ਪਾਕਿਸਤਾਨ ਤੋਂ ਹੈ, ਹੈ ਤਾਂ ਆਪਣੀ ਪੰਜਾਬਣ ਈ। ਬੱਸ ਇਹੋ ਕਹੀ ਜਾਇਆ ਕਰੇ, ਇੱਕ ਵਾਰ ਤਾਂ ਦੱਸ ਦਿੰਦਾ, ਅਸੀਂ ਵੀ ਆਪਣੇ ਦਿਲ ਦੀਆਂ ਰੀਝਾਂ ਪੂਰੀਆਂ ਕਰ ਲੈਂਦੇ। ਅਸੀਂ ਕਿਹੜਾ ਉਸਦੇ ਬਾਹਰੇ ਸੀ। ਉਸ ਅਰਦਾਸਾਂ ਕਰਦੀ ਰਹਿਣਾ ਕਿ ਪਰਮਾਤਮਾ ਮੁਕਤੀ ਦੇ ਦੇ ਮੈਨੂੰ। ਫਿਰ ਇੱਕ ਰਾਤ ਅਰਦਾਸ ਕਰਕੇ ਐਸੀ ਸੁੱਤੀ ਕਿ ਮੁੜ ਕੇ ਨਾ ਜਾਗੀ। ਇਹ ਗੱਲ ਦੱਸਦਿਆਂ ਹੋਇਆਂ ਅਵਤਾਰ ਸਿੰਘ ਦਾ ਗੱਚ ਭਰ ਆਇਆ। ਫਿਰ ਆਪਣੇ ਆਪ ਨੂੰ ਸੰਭਾਲਦਾ ਹੋਇਆ ਫਿਰ ਅੱਗੇ ਦੱਸਣਾ ਜਾਰੀ ਰੱਖਿਆ। ਮੇਰੀ ਦੁਨੀਆ ਉੱਜੜ ਗਈ ਸੀ ਉਸ ਦਿਨ। ਮੇਰੇ ਦਿਲ ਦਾ ਦੁਲਾਰਾ ਮੇਰਾ ਪੁੱਤ ਕਪੁੱਤ ਬਣ ਕੇ ਮੇਰੀਆਂ ਨਜ਼ਰਾਂ 'ਚੋਂ ਗਿਰ ਗਿਆ। ਫਿਰ ਮੈਂ 2 ਕੁ ਮਹੀਨਿਆਂ ਬਾਅਦ ਉਸ ਨੂੰ ਕਿਹਾ, ਤੇਰੀ ਮਾਂ ਦੀਆਂ ਅਸਥੀਆਂ ਪਾਉਣ ਜਾਣਾ ਕੀਰਤਪੁਰ ਸਾਹਿਬ, ਪਰ ਉਸ ਨੇ ਆਉਣ ਤੋਂ ਇਨਕਾਰ ਕਰ ਦਿੱਤਾ। ਮੈਂ ਆਪਣਾ ਸਭ ਕੁਝ ਲੁਟਾ ਕੰਗਾਲ ਹੋ ਕੇ ਰਣਜੀਤ ਕੌਰ ਦੀਆਂ ਅਸਥੀਆਂ ਲੈ ਕੇ ਆਪਣੇ ਪਿੰਡ ਵਾਪਸ ਮੁੜ ਆਇਆ। ਇਹ ਗੱਲਾਂ ਦੱਸਦਿਆਂ ਹੋਇਆਂ ਅਵਤਾਰ ਸਿੰਘ ਦੀ ਚਿੱਟੀ ਦਾੜ੍ਹੀ ਹੰਝੂਆਂ ਨਾਲ ਭਿੱਜ ਚੁੱਕੀ ਸੀ। ਉਸ ਨੇ ਸਾਰੀ ਗੱਲ ਫਿਰ ਦੱਸਦਿਆਂ ਹੋਇਆਂ ਕਿਹਾ ਕਿ ਰਣਜੀਤ ਕੌਰ ਦੀਆਂ ਅਸਥੀਆਂ ਦੇ ਨਾਲ ਮੈਂ ਆਪਣਾ ਪਾਸਪੋਰਟ ਵੀ ਵਹਾ ਦਿੱਤਾ।
ਫਿਰ ਭਰਾ ਭਰਜਾਈ ਦੇ ਦਲਾਸਿਆਂ ਨਾਲ ਮੈਂ ਮਸਾਂ ਹੀ ਸੰਭਲ ਸਕਿਆ। ਫਿਰ ਮੈਂ ਇੱਥੇ ਆ ਗਿਆ। 10 ਕਨਾਲ ਦਾ ਖੇਤ ਸੀ ਸਾਡਾ ਇਹ। ਫਿਰ ਮੈਂ ਇੱਥੇ ਸੜਕ ਦੇ ਵੱਲ ਡੇਕਾਂ, ਪਿੱਪਲ, ਬੋਹੜ, ਦੂਸਰੇ ਪਾਸੇ ਬਾਗ ਲਾਉਣ ਵਿੱਚ ਮਸ਼ਰੂਫ ਹੋ ਗਿਆ। ਕਾਨਿਆਂ ਦਾ ਛੱਪਰ ਪਾ ਕੇ ਆਉਣ ਜਾਣ ਵਾਲੇ ਰਾਹਗੀਰਾਂ ਲਈ ਪਾਣੀ ਦਾ ਘੜਾ ਰੱਖ ਦਿੱਤਾ। ਛਾਂ ਹੋਈ, ਇੱਥੇ ਆਉਣ ਜਾਣ ਵਾਲਿਆਂ ਦੀ ਢਾਣੀ ਲੱਗਣ ਲੱਗ ਪਈ। ਮੈਂ ਆਪਣੇ ਲਈ ਫਿਰ ਇੱਥੇ ਇੱਕ ਕਮਰਾ ਬਣਾ ਲਿਆ। ਇੱਕ ਦਿਨ ਮੈਂ ਆਪਣੇ ਅਤੀਤ 'ਚ ਡੁੱਬਿਆ ਕੰਧ ਨਾਲ ਢੋਅ ਲਾਈ ਧੁੱਪ ਸੇਕ ਰਿਹਾ ਸੀ। ਸ਼ਾਇਦ ਬੈਠੇ-ਬੈਠੇ ਮੇਰੀ ਅੱਖ ਲੱਗ ਗਈ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਸਾਹਮਣੇ ਇੱਕ ਔਰਤ ਤੇ ਮਰਦ ਹੱਥ ਜੋੜ ਕੇ ਮੇਰੇ ਸਾਹਮਣੇ ਬੈਠੇ ਹੋਏ ਸਨ। ਇਸ ਤੋਂ ਪਹਿਲਾਂ ਕਿ ਮੈਂ ਉਹਨਾਂ ਨੂੰ ਕੁਝ ਸਮਝਾਉਂਦਾ ਜਾਂ ਕਹਿੰਦਾ, ਉਹਨਾਂ ਨੇ ਮੇਰੇ ਪੈਰ ਫੜ ਲਏ। ਕਹਿਣ ਲੱਗੇ, "ਬਾਬਾ ਜੀ, ਸਾਡੇ ਮੁੰਡੇ ਦਾ ਕੰਮ ਨਹੀਂ ਬਣਦਾ, ਪੀਰਾਂ ਅੱਗੇ ਅਰਦਾਸ ਕਰ ਦਿਓ।" ਮੈਂ ਹੈਰਾਨ ਪਰੇਸ਼ਾਨ ਹੋਇਆ ਤੇ ਕਿਹਾ, "ਕਿਹੜੇ ਪੀਰ, ਕਾਹਦੀ ਅਰਦਾਸ?" ਉਹ ਕਹਿੰਦੇ, "ਬਾਬਾ ਜੀ, ਸਾਨੂੰ ਪਤਾ, ਪੀਰਾਂ ਨੇ ਅਮਰੀਕਾ ਤੋਂ ਤੁਹਾਨੂੰ ਬੁਲਾ ਕੇ ਤੁਹਾਡੀ ਸੇਵਾ ਸਾਡੇ ਵਰਗੇ ਲੋਕਾਂ ਲਈ ਲਾਈ ਆ। ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਇੱਥੇ ਕਦੇ ਪੀਰਾਂ ਦੀ ਜਗ੍ਹਾ ਹੁੰਦੀ ਸੀ।" ਮੇਰਾ ਦਿਲ ਕਰੇ ਕਿ ਮੈਂ ਇੱਥੋਂ ਭੱਜ ਜਾਵਾਂ। ਯਕੀਨ ਕਰ ਕੇਵਲ ਸਿਆਂ, ਜੇ ਮੇਰੇ ਕੋਲ ਉਸ ਸਮੇਂ ਪਾਸਪੋਰਟ ਹੁੰਦਾ, ਮੈਂ ਸੱਚਮੁੱਚ ਵਾਪਸ ਅਮਰੀਕਾ ਭੱਜ ਜਾਣਾ ਸੀ। ਫਿਰ ਮੈਂ ਉਹਨਾਂ ਲੋਕਾਂ ਤੋਂ ਪਿੱਛਾ ਛੁਡਵਾਉਣ ਲਈ ਕਹਿ ਦਿੱਤਾ, "ਸ਼ਾਮ ਨੂੰ ਨਹਾ ਧੋ ਕੇ ਆਇਓ, ਅਰਦਾਸ ਕਰਾਂਗੇ।" 2 ਮਹੀਨੇ ਨਹੀਂ ਲੰਘੇ ਹੋਣੇ, ਉਹੀ ਜੋੜਾ ਲੱਡੂਆਂ ਦਾ ਡੱਬਾ ਲੈ ਕੇ ਆ ਖੜ੍ਹਾ ਹੋਇਆ। ਸ਼ਾਇਦ ਉਹਨਾਂ ਦਾ ਮੁੰਡਾ ਅਮਰੀਕਾ ਜਾਂ ਕੈਨੇਡਾ ਚਲਾ ਗਿਆ ਹੋਵੇਗਾ। ਉਹਨਾਂ ਦੀ ਸੋਚ ਤੋਂ ਜ਼ਿਆਦਾ ਮੈਨੂੰ ਆਪਣੇ ਆਪ 'ਤੇ ਤਰਸ ਆ ਰਿਹਾ ਸੀ ਕਿ ਇਹ ਕੀ ਹੋ ਰਿਹਾ। ਉਹ ਕਹਿਣ ਕਿ ਅਸੀਂ ਕਮਰੇ ਅੱਗੇ ਬਰਾਂਡਾ ਪਾਉਣਾ, ਇੱਥੇ ਲੰਗਰ ਲਾਉਣਾ। ਫਿਰ ਤਾਂ ਇੱਥੇ ਆਉਣ ਜਾਣ ਵਾਲੇ ਲੋਕਾਂ ਦਾ ਤਾਂਤਾ ਹੀ ਲੱਗ ਗਿਆ। ਕੋਈ ਲੰਗਰ ਹਾਲ ਦੀ ਸੇਵਾ ਕਰ ਗਿਆ, ਕੋਈ ਬਰਤਨਾਂ ਦੀ, ਕੋਈ ਰਸੋਈ ਦੀ ਤੇ ਕੋਈ ਕਮਰਿਆਂ ਦੀ। ਕੋਈ ਇੱਥੇ ਪੀਰਾਂ ਦੀ ਜਗ੍ਹਾ ਦੱਸੀ ਜਾਂਦਾ, ਕੋਈ ਸ਼ਹੀਦਾਂ ਸਿੰਘਾਂ ਦਾ ਸਥਾਨ। ਕੋਈ ਆਉਂਦਾ ਕਿ ਬਾਬਾ ਜੀ, ਮੁੰਡੇ ਦਾ ਬਾਹਰਲਾ ਕੰਮ ਨਹੀਂ ਬਣਦਾ। ਉਹ ਇਹ ਨਹੀਂ ਸਮਝਦੇ ਕਿ ਬਾਹਰੋਂ ਲੁੱਟ-ਪੁੱਟ ਕੇ ਆਇਆ ਇਹ ਬਾਬਾ ਉਹਨਾਂ ਦਾ ਕੀ ਕੰਮ ਸਵਾਰੇਗਾ, ਜਿਹੜਾ ਆਪਣੇ ਘਰ ਦਾ ਕਲੇਸ਼ ਨਹੀਂ ਨਜਿੱਠ ਸਕਿਆ। ਕੋਈ ਆਉਂਦਾ ਕਿ ਬਾਬਾ ਜੀ, ਕੰਮ ਤਾਂ ਬਹੁਤ ਕਰਦੇ ਆਂ, ਪਰ ਘਰ 'ਚ ਰਿਜ਼ਕ ਨਹੀਂ। ਉਹ ਕੀ ਜਾਣਨ ਕਿ ਆਪਣੇ ਅਤੀਤ 'ਚ ਡੁੱਬਿਆ, ਆਤਮਾ ਤੋਂ ਬਗੈਰ ਖੋਖਲਾ ਹੋ ਚੁੱਕਿਆ ਸਰੀਰ ਢੋਈ ਫਿਰਦਾ ਇਹ ਬਾਬਾ ਚੱਲਦੇ ਲੰਗਰਾਂ 'ਚ ਵੀ ਭੁੱਖਾ ਹੀ ਸੌਂ ਜਾਂਦਾ। ਉਦਾਸ ਜਿਹਾ ਬਾਬਾ ਅਵਤਾਰ ਸਿੰਘ ਛੱਤ ਵੱਲ ਦੇਖਦਾ ਜਾ ਰਿਹਾ ਸੀ। ਉਸ ਨੂੰ ਲੱਗਾ ਕਿ ਅਵਤਾਰ ਸਿੰਘ ਫਿਰ ਆਪਣੇ ਅਤੀਤ 'ਚ ਗੁਆਚ ਗਿਆ ਹੈ। ਕੇਵਲ ਸਿੰਘ ਦੇ ਦਿਲ ਵਿੱਚ ਇੱਕ ਉਬਾਲ ਜਿਹਾ ਉੱਠਿਆ। ਉਸ ਤੋਂ ਪਹਿਲਾਂ ਕਿ ਇਹ ਉਬਾਲ ਅੱਖਾਂ ਵਿੱਚ ਭਰ ਆਉਂਦਾ, ਉਹ ਕਾਹਲੀ-ਕਾਹਲੀ ਉੱਠ ਕੇ ਤੇਜ਼-ਤੇਜ਼ ਕਦਮ ਭਰਦਾ ਹੋਇਆ ਬਾਹਰ ਆ ਗਿਆ। ਆਸ ਕਰਦੀ ਹਾਂ ਕਿ ਇਹ ਸਟੋਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਲਾਈਕ, ਸ਼ੇਅਰ, comment ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਪੂਰੀ ਸਟੋਰੀ ਸੁਣਨ ਦੇ ਲਈ ਧੰਨਵਾਦ ਜੀ। ਚੈਨਲ ਦੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ ਜੀ।